ਰੁਕੋ।
ਸਤਿ ਸ਼੍ਰੀ ਅਕਾਲ ਵੀਰੇ।
ਪੈਰੀਂ ਪੈਣਾ ਬੀਬੀ।
Nice bro, congrats.
ਕਿੰਨਾ ਸੋਹਣਾ ਹੈ, ਜਮਾ ਭਾਬੀ ਤੇ ਗਿਆ ਹੈ। ਕੀ ਨਾਂ ਰੱਖਿਆ ਹੈ?
ਰਾਮ ਸਿੰਘ ਅੱਲਾ।
ਹਾਂਜੀ, ਨਿਆਣਾ ਨਿੱਕਾ ਸਾਡਾ ਕੋਈ ਸਕੂਲ ਜਾਂਦਾ ਨਹੀਂ, ਖਾੜਾ ਅਸੀਂ ਲਵਾਉਣਾ ਨਹੀਂ, ਤੇ ਨਾ ਕੁਝ ਵੇਚਣਾ ਹੈ, ਨਾ ਖਰੀਦਣਾ ਹੈ। ਹਾਂ, ਇਹ ਘਰ ਪਹਿਲਾਂ ਆਪਣਾ ਸੀ, ਫੇਰ ਤੁਸੀਂ ਵੇਚਤਾ ਭਾਈ ਆੜਤੀਏ ਨੂੰ, ਅਸੀਂ ਆੜਤੀਏ ਤੋਂ ਲੈ ਲਿਆ। ਉਹ ਦੇਖੋ, ਉਹ ਸਾਹਮਣੇ ਕੀ ਲਿਖਿਆ, ਮਾਂ ਦੀ ਆਸੀਸ। ਆ ਨਾਲ ਕੋਠੀ ਬਣ ਰਹੀ ਹੈ ਬੀਬੀ ਲਈ। ਭਾਪੇ ਵਾਲਾ ਘਰ ਵੇਚਿਆ ਨਹੀਂ, ਫੇਰ ਵੀ ਦੱਸੋ।
ਦੱਸਣਾ ਕੀ ਆ, ਸਾਡਾ ਹਿੱਸਾ।
ਹੂੰ ਹਿੱਸਾ? ਉਹ ਕਮਲਿਓ, ਕਦੇ ਮਾਂ ਦੀ ਅਸੀਸ ਦੇ ਵਿੱਚ ਵੀ ਹਿੱਸਾ ਮਿਲਿਆ ਹੈ? ਸਾਰਾ ਕੁਝ ਮਾਂ ਨੂੰ ਮਿਲਿਆ ਨਾਨਕਿਆਂ ਦੀ ਢੇਰੀ ਦੇ ਵਿੱਚੋਂ, ਤੇ ਮਾਂ ਸਾਡੀ ਹੈ। ਤੁਸੀਂ ਤਾਂ ਲਿਖ ਕੇ ਦੇਤਾ ਸੀ, ਭੁੱਲ ਗਏ?
ਵੇ ਲੋਕ ਤਾਂ ਆਪਦਾ ਨਾਂ ਨਹੀਂ ਛੱਡਦੇ, ਤੁਸੀਂ ਤਾਂ ਮਾਂ ਹੀ ਛੱਡਤੀ।